ਅ, ਦੇਖੋ ਜੀ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਨਸ਼ਾ ਜਿਹੜਾ ਯੁੱਧ ਨਸ਼ੇ ਵਿਰੁੱਧ ਇੱਕ ਗਰਾਊਂਡ ਲੈਵਲ ਦੀ ਮੁਹਿੰਮ ਚੱਲ ਰਹੀ ਹੈ। ਬਾਰ-ਬਾਰ ਸਾਨੂੰ ਸਰਕਾਰ ਤੋਂ ਹਦਾਇਤ ਆ ਰਹੀਆਂ ਕਿ ਅਸੀਂ ਲੋਕਾਂ ਤੱਕ ਅਪਰੋਚ ਕੇ ਪਿੰਡਾਂ ਪਿੰਡਾਂ, ਘਰ ਘਰ ਤੱਕ ਪਹੁੰਚ ਕੇ ਇਹ ਜਿਹੜਾ ਨਸ਼ਾ ਜੜ੍ਹ ਤੋਂ ਖਤਮ ਕਰਨਾ ਹੈ। ਉੱਥੇ ਘਰ ਘਰ ਜਾਏਗੀ, ਸਕੂਲਾਂ ਤੱਕ ਜਾਏਗੀ, ਪੰਚਾਇਤਾਂ ਤੱਕ ਜਾਏਗੀ, ਗ੍ਰਾਮ ਸਭਾ ਤੱਕ ਜਾਏਗੀ। ਇਹਦੇ ਵਿੱਚ ਜੀ ਫੈਸਿਲਿਟੀਜ਼ ਹੈ, ਇਹਦੇ ਵਿੱਚ ਸਾਡਾ ਕਾਉਂਸਲਰ ਹੋਏਗਾ ਜਿਹੜਾ ਜਿ- ਕੋਈ ਵੀ ਪਿੰਡ ਦਾ ਦੱਸਦਾ ਕਿ ਫਲਾਣਾ ਕੋਈ ਨਸ਼ਾ ਕਰਦਾ, ਉਹਨੂੰ ਇਕੱਲੇ 'ਚ ਬਿਠਾ ਕੇ ਗੱਡੀ 'ਚ ਉਹਦੀ ਕਾਉਂਸਲਿੰਗ ਕੀਤੀ ਜਾਏਗੀ। ਦੂਸਰਾ ਪੁਆਇੰਟ ਇਹ ਹੈ ਕਿ ਇਹਦੇ ਵਿੱਚ ਸਾਡੀ ਡਾਕਟਰ ਟੀਮ ਵੀ ਜਾਏਗੀ। ਅਗਰ ਉੱਥੇ ਉਹਨੂੰ ਕਿਸੇ ਤਰ੍ਹਾਂ ਦੀ ਐਮਰਜੈਂਸੀ ਲੋੜ ਹੈ ਜਾਂ ਕਿਸੇ ਤਰ੍ਹਾਂ ਦੇ ਕੋਈ ਪੈਰਾਸੀਟਾਮੋਲ ਜਾਂ ਉਹੋ ਜਿਹੀ ਕੋਈ ਉਹਨੂੰ ਲੋੜ ਹੈ, ਉਹ ਵੀ ਨਾਲ ਅਸੀਂ ਜਿਹੜੀ ਹੈ ਇਹਨੂੰ ਫੈਸਿਲਿਟੀ ਦੇਵਾਂਗੇ। ਤੀਸਰਾ ਪੁਆਇੰਟ ਇਹ ਹੈ ਕਿ ਇਹਦੇ ਵਿੱਚ ਜਿਸ ਤਰ੍ਹਾਂ ਕਿ ਤੁਸੀਂ ਇਹ ਪੈਂਫਲੇਟ ਦੇਖ ਰਹੇ ਹੋ, ਇਹ ਨਾਲ ਨਾਲ ਘਰ ਘਰ ਬੱਚਿਆਂ ਤੱਕ ਪਹੁੰਚਾਏ ਜਾ ਰਿਹਾ। ਕਿਉਂ? ਕਿਉਂਕਿ ਇਹਦੇ 'ਚ ਕਈ ਲੱਛ ਆਪਣੇ ਜਿਹੜੀ ਆ ਇਹ ਸਾਈਨ ਸਿੰਪਟਮਸ ਦੱਸੇ ਹੈ ਕਿ ਜਿਹੜਾ ਨਸ਼ੇੜੀ ਜਾਂ ਨਸ਼ਾ ਕਰਦਾ ਉਹ ਤੋਂ ਕੀ ਕੀ ਹੁੰਦਾ ਹੈ। ਉਹਦੇ ਨਾਲ ਕੀ ਹੈ ਕਿ ਜਿਹੜੇ ਆਮ ਪਬਲਿਕ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਇੱਕ ਨਸ਼ਾ ਕਰ ਰਿਹਾ ਤੇ ਕਿੱਦਾਂ ਪਤਾ ਲੱਗੇਗਾ, ਉਹਦੇ ਵਿੱਚ ਸਾਈਨਸ ਹੈ। ਇਹਦੇ ਨਾਲ ਕੀ ਹੈ ਕਿ ਪਬਲਿਕ ਵੀ ਅਵੇਅਰ ਰਹਿ ਸਕਦੀ ਹੈ, ਪਲੱਸ ਪ੍ਰਸ਼ਾਸਨ ਨੂੰ ਦੱਸ ਸਕਦੀ ਹੈ ਕਿ ਮੈਨੂੰ ਸ਼ੰਕ ਹੈ ਕਿ ਇਹ ਫਲਾਣਾ ਜਾਪਦਾ ਹੈ, ਤਾਂ ਜੋ ਅਸੀਂ ਉਹਦੇ ਘਰ ਤੱਕ, ਉਹਦੇ ਤੱਕ ਸਿੱਧਾ ਪਹੁੰਚ ਸਕੀਏ। ਇਹ ਜਿਹੜਾ ਉਪਰਾਲਾ ਅੱਜ ਦਾ ਆਪਣੇ ਚੇਅਰਮੈਨ ਸਾਹਿਬ ਦੀ ਅਸੀਂ ਇਹਨਾਂ ਦੀ ਰਹਿਨੁਮਾਈ ਹੇਠ ਅੱਜ ਸ਼ੁਰੂ ਕੀਤਾ ਹੈ। ਇਹੀ ਇਹ ਸਾਡਾ ਮੇਨ ਮੰਤਵ ਹੈ ਕਿ ਪਿੰਡਾਂ ਪਿੰਡਾਂ 'ਚ ਘਰ ਘਰ ਜਾ ਕੇ ਜਿੰਨੇ ਵੀ ਸਾਡੇ ਬੱਚੇ ਨਸ਼ਾ ਕਰ ਰਹੇ ਉਹਨਾਂ ਨੂੰ ਬਚਾਉਣਾ, ਇੱਕ ਤੇ ਰੋਕਣਾ, ਦੂਸਰਾ ਬਚਾਉਣਾ। ਇਹਦੇ ਨਾਲ ਕੀ ਹੈ ਕਿ ਇਹ ਜਿਹੜੇ ਆਪਣੇ ਸਿਵਲ ਸਰਜਨ ਆਫਿਸ ਵੱਲੋਂ ਜਿਹੜੀ ਇੱਕ ਇਨਫੋਰਮੇਸ਼ਨ ਜਾ ਰਹੀ ਹੈ ਕਿ ਕਿੱਥੇ ਕਿੱਥੇ ਸਾਡੇ ਨਸ਼ਾ ਛੁਡਾਊ ਕੇਂਦਰ ਹੈ, ਉਹ ਅਸੀਂ ਘਰ ਘਰ ਤੱਕ ਦੇਵਾਂਗੇ, ਕਿਉਂਕਿ ਪਿੰਡਾਂ 'ਚ ਜੇ ਦੂਰ ਦੁਰਾਡੇ ਪਿੰਡਾਂ ਦੀ ਗੱਲ ਕਰੀਏ, ਉਹਨਾਂ ਨੂੰ ਨਹੀਂ ਪਤਾ। ਤੇ ਮੈਨੂੰ ਆਸ ਹੈ ਕਿ ਇਹ ਜਿਹੜਾ ਪਹਿਲਾ ਉਪਰਾਲਾ ਪੰਜਾਬ 'ਚ ਸ਼ੁਰੂ ਕੀਤਾ ਜਾ ਰਿਹਾ, ਵੈਨ ਵਿੱਚ ਸਾਰੀ ਫੈਸਿਲਿਟੀਜ਼ ਹੈ ਜਿਹੜੀ ਘਰ ਘਰ ਦਿੱਤੀ ਜਾਏਗੀ, ਤੇ ਮੈਨੂੰ ਆਸ ਹੈ ਕਿ ਇਹਦੇ ਨਾਲ ਸਾਡਾ ਗੁਰਦਾਸਪੁਰ ਜ਼ਿਲ੍ਹਾ ਜੜ੍ਹ ਤੋਂ ਜਿਹੜਾ ਨਸ਼ਾ ਮੁਕਤ ਹੋਏਗਾ।
ਭਗਵੰਤ ਮਾਨ ਜੀ ਵੱਲੋਂ ਜਿਹੜਾ ਇੱਕ ਨਿਰਣਾਇਕ ਲੜਾਈ ਨਸ਼ਿਆਂ ਦੇ ਵਿਰੁੱਧ ਛੇੜੀ ਗਈ ਆ, ਉਹਦੀ ਲੜੀ ਦੇ ਵਿੱਚ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ, ਜਿਹਦੇ ਵਿੱਚ ਇਹ ਮੋਬਾਈਲ ਵੈਨ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਉਣ ਦਾ ਸਾਧਨ ਬਣੇਗੀ। ਔਰ ਅੱਜ ਇਸ ਦਿਨ ਦੇ ਮੇਰੇ ਨਾਲ ਸਾਡੇ ਐਡੀਸ਼ਨਲ ਡਿਪਟੀ ਕਮਿਸ਼ਨਰ ਬੇਦੀ ਸਾਹਿਬ, ਡਾਕਟਰ ਬੇਦੀ, ਉਹ ਵੀ ਨੇ, ਔਰ ਸਾਡੇ ਐਸਡੀਐਮ ਦੀਨਾਨਗਰ ਤੋਂ ਉਹ ਵੀ ਅੱਜ ਇਸ ਮੌਕੇ ਤੇ ਹਾਜ਼ਰ ਨੇ। ਮੇਨ ਮਕਸਦ ਇਹ ਮੋਬਾਈਲ ਵੈਨ ਦਾ ਇਹ ਆ ਕਿ ਜਿਹੜੇ ਸਾਡੇ ਹੌਟ ਸਪੌਟਸ ਹੈਗੇ ਨੇ ਜਿੱਥੇ ਨਸ਼ਿਆਂ ਦਾ ਕਾਰੋਬਾਰ ਹੋ ਰਿਹਾ, ਇੱਕ ਤੇ ਉਹਨਾਂ ਤੱਕ ਪਹੁੰਚ ਕਰਨੀ, ਔਰ ਦੂਸਰਾ ਜਿਹੜੇ ਨੌਜਵਾਨ ਜਾਂ ਜਿਹੜੇ ਹੋਰ ਲੋਕ ਨਸ਼ਿਆਂ ਦਾ ਸੇਵਨ ਕਰ ਰਹੇ ਨੇ ਉਹਨਾਂ ਨੂੰ ਇਸ ਇੱਲਤ ਤੋਂ ਬਾਹਰ ਕੱਢਣ ਦੀ ਗੱਲ ਕਰਨੀ ਆ, ਉਹਨਾਂ ਦੀ ਇੱਕ ਆਮ ਰਾਏ ਬਣਾਉਣੀ ਆ, ਉਹਨਾਂ ਨੂੰ ਜਾ ਕੇ ਕਾਉਂਸਲਿੰਗ ਕਰਨੀ ਆ, ਉਹਨਾਂ ਨੂੰ ਜਾ ਕੇ ਨਸ਼ੇ ਦੇ ਵਿਰੁੱਧ ਜਿਹੜੀਆਂ ਇੱਲਤਾਂ ਨੇ ਉਹਦੇ ਬਾਰੇ ਜਾਣਕਾਰੀ ਦੇਣੀ ਆ, ਔਰ ਜਿੱਥੇ ਲੋੜ ਪਏਗੀ ਉਸ ਤੋਂ ਬਾਅਦ ਉਹਨਾਂ ਦੀ ਟਰੀਟਮੈਂਟ ਵਗੈਰਾ ਵੀ ਜਿਹੜੀ ਆ ਕਰਾਈ ਜਾਊਗੀ, ਔਰ ਉਹਨਾਂ ਨੂੰ ਆਇਡੈਂਟੀਫਾਈ ਵੀ ਕੀਤਾ ਜਾਊਗਾ, ਔਰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਫਿਰ ਓਟ ਸੈਂਟਰ ਦੇ ਵਿੱਚ ਲਿਆ ਕੇ ਉਹਨਾਂ ਨੂੰ ਉੱਥੇ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਜਿੰਮ ਜਿਹੜੇ ਨੇ ਉੱਥੇ ਲਾਏ ਜਾ ਰਹੇ ਨੇ। ਜਿਹੜਾ ਸਾਡੇ ਸਕਿੱਲ ਡਿਵੈਲਪਮੈਂਟ ਸੈਂਟਰਸ ਨੇ, ਉਹਨਾਂ ਦਾ ਪ੍ਰੋਵੀਜ਼ਨ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਯੂਥ ਦੀ ਐਨਰਜੀ ਆ, ਉਹਨੂੰ ਦੂਸਰੇ ਤਰੀਕੇ ਵੱਲ ਚੈਨਲਾਈਜ਼ ਕਰਕੇ ਇਹ ਇੱਲਤ ਤੋਂ ਬਾਹਰ ਕੱਢਿਆ ਜਾਵੇ। ਸੋ ਇਹ ਜਿਹੜੀ ਮੋਬਾਈਲ ਵੈਨ ਹੈ, ਇਹ ਬਹੁਤ ਏਰੀਆ ਕਵਰ ਕਰੂਗੀ। ਇਹ ਕਈ ਵਾਰੀ ਕੀ ਹੁੰਦਾ ਕਿ ਜਿਹੜੇ ਇਸ ਬਿਮਾਰੀ ਨਾਲ ਗ੍ਰਸਤ ਨੇ, ਉਹਨਾਂ ਨੂੰ ਇੱਕ ਥਾਂ ਤੇ ਲਿਆਉਣਾ ਮੁਸ਼ਕਲ ਹੋ ਜਾਂਦਾ। ਇਹ ਸਰਕਾਰ ਦਾ ਉਪਰਾਲਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਉਪਰਾਲਾ ਆਪ ਉਹਨਾਂ ਤੱਕ ਪਹੁੰਚ ਕਰਨ ਦਾ ਕਿ ਅਸੀਂ ਜਾਈਏ, ਉਹਨਾਂ ਨੂੰ ਮਿਲੀਏ, ਉਹਨਾਂ ਨੂੰ ਸਮਝਾਈਏ ਔਰ ਉਹਨਾਂ ਨੂੰ ਲੋੜੀਂਦੀ ਜਿਹੜੀ ਆ ਦਵਾਈ ਵਗੈਰਾ ਦੇ ਕੇ ਇਹ ਸਿਸਟਮ ਕੀਤਾ ਜਾਏ। ਇਹਦੇ ਨਾਲ ਇੱਕ ਬਕਾਇਦਾ ਆ ਲਿਟਰੇਚਰ ਤੁਸੀਂ ਦੇਖ ਰਹੇ ਹੋ, ਇਹ ਇਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਛਾਪਿਆ ਗਿਆ। ਇਹਨੂੰ ਉੱਥੇ ਬਕਾਇਦਾ ਡਿਸਟਰੀਬਿਊਟ ਕੀਤਾ ਜਾਏਗਾ, ਜਿਹਦੇ ਵਿੱਚ ਜਿਹੜੀ ਆ ਨਸ਼ੇ ਨਾਲ ਪੀੜਤ ਵਿਅਕਤੀਆਂ ਦੀ ਪਛਾਣ, ਜਿਹੜੇ ਲੱਛਣ ਨੇ, ਉਹ ਦੱਸੇ ਗਏ ਨੇ। ਸੋ ਇਹਦੇ ਨਾਲ ਇੱਕ ਆਮ ਰਾਏ ਬਣੂਗੀ, ਇੱਕ ਪਬਲਿਕ ਓਪੀਨੀਅਨ ਬਣੂਗਾ। ਔਰ ਭਗਵੰਤ ਮਾਨ ਜੀ ਦੀ ਸਰਕਾਰ ਦਾ ਮਕਸਦ ਇਹ ਆ ਵੀ ਜਿੱਥੇ ਤਸਕਰਾਂ ਨੂੰ ਖਤਮ ਕਰਕੇ ਜੇਲ੍ਹਾਂ ਦੀ ਸਲਾਖਾਂ ਦੇ ਪਿੱਛੇ ਭੇਜਣਾ, ਉੱਥੇ ਜਿਹੜੇ ਲੋਕ ਸੇਵਨ ਕਰ ਰਹੇ ਨੇ ਉਹਨਾਂ ਨੂੰ ਮੇਨ ਸਟਰੀਮ 'ਚ ਲੈ ਕੇ ਆਉਣਾ ਵਾ, ਤਾਂ ਕਿ ਸਪਲਾਈ ਵੀ ਘਟੂਗੀ ਔਰ ਉਹਦਾ ਡਿਮਾਂਡ ਘਟ ਜਾਊਗੀ ਤੇ ਫਿਰ ਨਸ਼ੇ ਦੀ ਇੱਲਤ ਜਿਹੜੀ ਆ ਉਹ ਖਤਮ ਹੋ ਜਾਊਗੀ।